ਅੱਜ ਕੱਲ੍ਹ ਤੇ ਜਿਮ ਵਾਲੇ ਕਹਿੰਦੇ ਆ ਕਿ ਪ੍ਰੋਟੀਨ ਖਾਣਾ ਬਹੁਤ ਜ਼ਰੂਰੀ ਹੈ, ਜਿਹੜੇ ਸਪਲੀਮੈਂਟ ਆਉਂਦੇ ਨੇ, ਤੇ ਫਿਰ ਉਹ ਕਿੱਦਾਂ ਖੁਰਾਕ ਪੂਰੀ ਕਰਦੇ ਹੋ?
ਜੀ।
ਸਰੀਰ ਤੇ ਤੁਹਾਡਾ ਹਜੇ ਵੀ ਬਥੇਰਾ ਤਗੜਾ ਹੈ।
ਕੰਮ ਕਾਰ ਮਜ਼ਦੂਰੀ ਵਗੈਰਾ ਕਰਕੇ ਥੋੜ੍ਹਾ ਬਹੁਤਾ ਇਸ ਤਰ੍ਹਾਂ ਹੀ ਚੱਲਦਾ ਜੀ, ਔਖੇ ਸੌਖੇ ਹਾਲਾਤ।
ਗੋਲਡ ਮੈਡਲ ਲੈ ਕੇ ਮਜ਼ਦੂਰੀ ਕਰਨੀ ਪੈਂਦੀ ਤੁਹਾਨੂੰ?
ਹਾਂ, ਫਿਰ ਕੀ ਕਰੀਏ ਜਦੋਂ ਕੁਛ ਆਪਣਾ ਹੱਲ ਹੀ ਹੈ ਨਹੀਂ ਜੀ ਸਰਕਾਰ ਵੱਲੋਂ। ਅਤੇ ਖੁਦ ਤੇ ਇਹ ਸੋਚ ਕੇ ਕੀਤਾ, ਜਿਵੇਂ ਸਾਰੇ ਕਹਿੰਦੇ ਕਿ ਸਪੋਰਟਸ ਕਰੋ, ਸਪੋਰਟਸ 'ਚ ਇੱਕ ਵਧੀਆ, ਖੁਦ ਵੀ ਸ਼ੌਂਕ ਸੀ ਅਤੇ ਬਾਕੀ ਪਰ ਨਹੀਂ, ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋਈ।
ਹੂੰ ਹੂੰ
ਬਾਕੀ ਸਾਰੀਆਂ ਸਟੇਟਸ ਹੁੰਦੀ ਵੀ ਹੈ ਜੀ।
ਹਨਾ, 14-15 ਸਾਲ ਦੇ ਵਿੱਚ ਇੰਨੇ ਪ੍ਰਾਈਜ਼, ਇੰਨੇ ਢੇਰ ਸ਼ੀਲਡਾਂ ਲਿਆ ਕੇ ਤੁਸੀਂ ਆਪਣੇ ਘਰ ਦੀ ਛੱਤ ਨਹੀਂ ਪੱਕੀ ਕਰਵਾ ਪਾਏ।
ਫਿਰ ਗੋਲਡ ਮੈਡਲ ਦੇ ਨਾਲ ਘਰ 'ਤੇ ਨਹੀਂ ਚੱਲਣਾ ਨਾ ਜੀ, ਘਰ ਚਲਾਉਣ ਵਾਸਤੇ ਤਾਂ ਪੈਸੇ ਚਾਹੀਦੇ ਆ। ਕਮਾਉਣ ਵਾਲਾ ਮੈਂ ਹੀ ਹਾਂ ਜੀ। ਹੁਣ ਦੇਖ ਲਓ, ਫਾਦਰ ਸਾਹਿਬ ਵੀ 15 'ਚ ਐਕਸੀਡੈਂਟ ਹੋਇਆ ਉਹਨਾਂ ਤੋਂ, ਵੀ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ। ਮਨਾ ਹੀ ਕਰ ਦੇਣਗੇ, ਅਸੀਂ ਸਪੋਰਟਸ ਨੂੰ ਕੁਛ ਨਹੀਂ ਕਰ ਸਕਦੇ, ਵੀ ਸਪੋਰਟਸ ਦਾ ਸਾਡੇ ਸਾਹਮਣੇ ਕੋਈ ਲੈਵਲ ਨਹੀਂ ਹੈਗਾ, ਅਤੇ ਆਪੇ ਕੋਈ ਨਾ ਫਸੇ ਜੀ।
ਹੂੰ ਹੂੰ ਜਿਮ ਵਗੈਰਾ, ਖੁਰਾਕ ਵਗੈਰਾ ਬਹੁਤ ਮਹਿੰਗੀ ਹੁੰਦੀ ਹੈ। ਅੱਜ ਕੱਲ੍ਹ ਤੇ ਜਿਮ ਵਾਲੇ ਕਹਿੰਦੇ ਆ ਕਿ ਪ੍ਰੋਟੀਨ ਖਾਣਾ ਬਹੁਤ ਜ਼ਰੂਰੀ ਹੈ, ਜਿਹੜੇ ਸਪਲੀਮੈਂਟ ਆਉਂਦੇ ਨੇ, ਤੇ ਫਿਰ ਉਹ ਕਿੱਦਾਂ ਖੁਰਾਕ ਪੂਰੀ ਕਰਦੇ ਹੋ?
ਜੀ।
ਸਰੀਰ ਤੇ ਤੁਹਾਡਾ ਹਜੇ ਵੀ ਬਥੇਰਾ ਤਗੜਾ ਹੈ, ਤੇ ਉਹ ਕਿੱਥੋਂ ਖਰਚਾ ਆਉਂਦਾ ਫਿਰ, ਕਿੱਦਾਂ ਸਾਰਾ ਗੁਜ਼ਾਰਾ ਕਰਦੇ ਹੋ?
ਖਰਚਾ ਭਾਅ ਜੀ ਐਵੇਂ ਹੀ ਆ, ਥੋੜ੍ਹਾ ਬਹੁਤਾ ਲਾ ਲਓ ਵੀ ਕੰਮ ਕਾਰ ਮਜ਼ਦੂਰੀ ਵਗੈਰਾ ਕਰਕੇ ਥੋੜ੍ਹਾ ਬਹੁਤਾ ਇਸ ਤਰ੍ਹਾਂ ਹੀ ਚੱਲਦਾ ਜੀ, ਔਖੇ ਸੌਖੇ ਹਾਲਾਤ।
ਗੋਲਡ ਮੈਡਲ ਲੈ ਕੇ ਮਜ਼ਦੂਰੀ ਕਰਨੀ ਪੈਂਦੀ ਤੁਹਾਨੂੰ?
ਹਾਂ, ਫਿਰ ਕੀ ਕਰੀਏ ਜਦੋਂ ਕੁਛ ਆਪਣਾ ਹੱਲ ਹੀ ਹੈ ਨਹੀਂ ਜੀ ਸਰਕਾਰ ਵੱਲੋਂ। ਫਿਰ ਗੋਲਡ ਮੈਡਲ ਦੇ ਨਾਲ ਘਰ 'ਤੇ ਨਹੀਂ ਚੱਲਣਾ ਨਾ ਜੀ, ਘਰ ਚਲਾਉਣ ਵਾਸਤੇ ਤਾਂ ਪੈਸੇ ਚਾਹੀਦੇ ਆ।
ਨਹੀਂ, ਤੁਹਾਨੂੰ 2011-12 ਤੋਂ ਅੱਜ 2025 ਚੱਲ ਰਿਹਾ ਹਨਾ, 14-15 ਸਾਲ ਦੇ ਵਿੱਚ ਇੰਨੇ ਪ੍ਰਾਈਜ਼, ਇੰਨੇ ਢੇਰ ਸ਼ੀਲਡਾਂ ਲਿਆ ਕੇ ਤੁਸੀਂ ਆਪਣੇ ਘਰ ਦੀ ਛੱਤ ਨਹੀਂ ਪੱਕੀ ਕਰਵਾ ਪਾਏ।
ਹਾਂਜੀ।
ਇੰਨਾ ਕੁਝ ਬੀਤਿਆ, ਤੇ ਉਹ ਫਿਰ ਕਿਤੇ ਨਾ ਕਿਤੇ ਮਨ ਤੇ ਕੀ ਬੀਤਦੀ ਹੈ ਜਦੋਂ ਇਕੱਲੇ ਬੈਠ ਕੇ, ਕੀ ਮਨ ਚ ਆਉਂਦਾ ਕਿ ਯਾਰ ਮੈਂ ਇੰਨਾ ਕੁਝ ਸੁਪਨਾ ਸਜਾਇਆ, ਤੇ ਫਿਰ ਕੀ ਉਦੋਂ ਮਨ ਚ ਕੀ ਸੋਚਦੇ ਹੋ?
ਮਨ 'ਤੇ ਤਾਂ ਫਿਰ ਇਹੀ ਸੋਚਦੇ ਹਾਂ ਕਿ ਜੀ ਚਲੋ ਜੇ ਇੰਨੇ ਟਾਈਮ ਗੇਮ ਨੂੰ ਦਿੱਤਾ ਅਤੇ ਨਾ ਦਿੰਦੇ, ਸ਼ਾਇਦ ਕੋਈ ਹੋਰ ਕੰਮ ਕਰਦੇ ਜਾਂ ਕੋਈ ਇਲੈਕਟ੍ਰੀਸ਼ਨ ਦਾ ਕੰਮ ਕੁਛ ਵੀ ਸਿੱਖਿਆ ਹੁੰਦਾ। ਅਤੇ ਖੁਦ 'ਤੇ ਇਹ ਸੋਚ ਕੇ ਕੀਤਾ, ਜਿਵੇਂ ਸਾਰੇ ਕਹਿੰਦੇ ਕਿ ਸਪੋਰਟਸ ਕਰੋ, ਸਪੋਰਟਸ 'ਚ ਇੱਕ ਵਧੀਆ, ਖੁਦ ਵੀ ਸ਼ੌਂਕ ਸੀ ਅਤੇ ਬਾਕੀ ਪਰ ਨਹੀਂ, ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋਈ।
ਹੂੰ ਹੂੰ
ਬਾਕੀ ਸਾਰੀਆਂ ਸਟੇਟਸ ਹੁੰਦੀ ਵੀ ਹੈ ਜੀ, ਕੈਸ਼ ਪ੍ਰਾਈਜ਼ ਵਗੈਰਾ ਸਭ ਕੁਛ ਮਿਲਦੇ ਆ।
ਹੂੰ
ਆਪਣੇ ਪੰਜਾਬ ਦੇ ਹਾਲਾਤ ਹੀ ਬਹੁਤ ਬੁਰੇ ਆ ਜੀ।
ਇਸ ਤਰ੍ਹਾਂ ਕਿਉਂ ਹੈ ਕਿ ਇੱਕ ਤਰਫ ਕ੍ਰਿਕਟ ਹੈ ਤੇ IPL ਹੁੰਦਾ ਹੈ, ਚਲੋ ਉੱਥੇ ਵੀ ਲੋਕ ਕਹਿੰਦੇ ਨੇ ਸਿਫਾਰਸ਼ਾਂ ਚੱਲਦੀਆਂ ਨੇ, ਕਈ ਕ੍ਰਿਕਟ 'ਚ ਵੀ ਲੋਕ ਗਰੀਬੀ ਕਰਕੇ ਰਹਿ ਜਾਂਦੇ ਆ, ਲੇਕਿਨ ਜੇਕਰ ਕੋਈ ਇਸ ਤਰੀਕੇ ਦੀ ਕਲਾਕਾਰ ਹੋਵੇ, ਕੋਈ ਬਹੁਤ ਵਧੀਆ ਕੋਈ ਉਹਦੇ ਕੋਲ ਕਲਾ ਹੋਵੇ, ਕੋਈ ਕ੍ਰਿਕਟਰ ਹੋਵੇ, ਤੇ IPL ਜਦੋਂ ਹੁੰਦੇ ਹੈ ਉਹਨਾਂ ਨੂੰ 15-15 20-20 ਕਰੋੜ ਰੁਪਏ ਦੀਆਂ ਬੋਲੀਆਂ ਲੱਗਦੀਆਂ ਨੇ ਸਿਰਫ 2-2 ਮਹੀਨੇ ਸੀਜ਼ਨ ਖੇਡਣ ਦੀਆਂ ਕਿ ਲੀਗ ਖੇਡਣ ਦੀਆਂ।
ਜੀ।
ਤੇ ਇੱਕ ਤਰਫ ਬਾਕੀਆਂ ਗੇਮਾਂ ਨੇ, ਜਾਂ ਇਹ ਤੁਸੀਂ ਉਹ ਪੈਰਾਲੰਪਿਕਸ ਦੀ ਗੱਲ ਕੀਤੀ ਜਾਂ ਹੋਰ ਗੇਮਸ ਹੁੰਦੀਆਂ ਨੇ ਜਿਹੜੀਆਂ ਆਪਾਂ ਦੇਖਦੇ ਹਾਂ ਹੁੰਦੀਆਂ ਛੋਟੇ ਛੋਟੇ ਲੈਵਲ ਦੇ ਉੱਪਰ, ਉਹਨਾਂ ਦੇ ਵਿੱਚ ਕਿਉਂ ਨਹੀਂ ਹਜੇ ਤੱਕ ਲੱਗਦਾ ਇਸ ਤਰੀਕੇ ਦਾ ਕੋਈ ਬਦਲਾਅ ਆਇਆ?
ਹਾਂਜੀ,
ਕਿਉਂ ਨਹੀਂ ਉਹਨਾਂ ਦੇ ਵਿੱਚ ਇੰਨੇ ਵੱਡੇ ਵੱਡੇ ਨਾਮ ਰੱਖੇ ਜਾਂਦੇ? ਕਿਉਂ ਸਿਰਫ ਇੱਕ ਦੋ ਗੇਮਾਂ ਹੀ ਨੇ ਜਿਨ੍ਹਾਂ ਦੀ ਹਾਈਪ ਬਹੁਤ ਜ਼ਿਆਦਾ ਹੈ?
ਬਦਲਾਅ ਭਾਜੀ ਬਹੁਤ ਸਾਲਾਂ ਤੋਂ ਇਹੀ ਸੋਚਦੇ ਰਹੇ ਕਿ ਬਦਲਾਅ ਆਊਗਾ, ਪਰ ਬਦਲਾਅ ਅਜੇ ਤੱਕ ਕੋਈ ਆਇਆ ਨਹੀਂ ਲੱਗਦਾ। ਸਰਕਾਰ ਵੀ ਉਹੀ ਗੇਮ 'ਚ ਪ੍ਰਾਈਜ਼ ਰੱਖਦੀ ਜਿਹਦੇ ਵਿੱਚ ਉਹਨਾਂ ਨੂੰ ਖੁਦ ਬੈਨੀਫਿਟ ਹੈ। ਅਸੀਂ ਤਾਂ ਫਿਰ ਇਹੀ ਕਹਿ ਸਕਦੇ ਹਾਂ ਜੀ।
ਹੂੰ
ਹੁਣ ਗੇਮਸ 'ਤੇ ਹੁਣ ਡਾਈਟ ਜਾਂ ਕਰਨੀ, ਆਪਣਾ ਪ੍ਰੈਕਟਿਸ ਕਰਨੀ, ਗੇਮ ਤਾਂ ਸਾਡੀ ਕੋਈ ਈਜ਼ੀ ਤਾਂ ਹੈ ਨਹੀਂ ਆ। ਇੱਕ ਲੈਗ ਤੋਂ ਵੀ ਪ੍ਰੋਬਲਮ ਆ, ਚੱਲ ਕੇ ਜਾਣਾ ਆਉਣਾ ਜਾਣਾ ਬਹੁਤ ਔਖਾ ਜੀ। ਇਹ ਤਾਂ ਹੁਣ ਜੇ ਤਾਂ ਪੰਜਾਬ ਸਰਕਾਰ ਜਾਂ ਤਾਂ ਇਹ ਕਹਿ ਦੇ ਵੀ ਸਪੋਰਟਸ ਹੈ ਨਹੀਂ ਪੰਜਾਬ 'ਚ, ਕਿ ਗੇਮ ਰੱਖੋ ਨਾ, ਕੋਈ ਵੀ ਪਲੇਅਰ ਗੇਮ ਨਾ ਰੱਖੇ, ਉਹ ਇਹ ਤਾਂ ਨਾ ਸੋਚੇ ਕਿ ਸਪੋਰਟਸ ਕਰਨੀ ਆ, ਮਨਾ ਹੀ ਕਰ ਦੇਣਗੇ ਅਸੀਂ ਸਪੋਰਟਸ ਨੂੰ ਕੁਛ ਨਹੀਂ ਕਰ ਸਕਦੇ, ਵੀ ਸਪੋਰਟਸ ਦਾ ਸਾਡੇ ਸਾਹਮਣੇ ਕੋਈ ਲੈਵਲ ਨਹੀਂ ਹੈਗਾ, ਅਤੇ ਆਪੇ ਕੋਈ ਨਾ ਫਸੇ ਜੀ, ਆਪਣੀ ਜ਼ਿੰਦਗੀ ਕੋਈ ਨਾ ਖਰਾਬ ਕਰੇ।
ਹੂੰ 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 ਹੂੰ। ਕਦੀ ਇੱਦਾਂ ਹੋਇਆ ਕਿ ਰਿਸ਼ਤੇਦਾਰਾਂ 'ਚ ਜਾਂ ਯਾਰਾਂ ਦੋਸਤਾਂ 'ਚ ਤਾਨੇ ਮਿਹਣੇ ਵੱਜੇ ਹੋਣ, ਕਿ ਉਹ ਪਹਿਲਾਂ ਸਮਝਾਉਂਦੇ ਹੋਣ ਕਿ ਨਾ ਜਾ ਖੇਡਣ, ਅਤੇ ਉਸ ਤੋਂ ਬਾਅਦ ਤੁਸੀਂ ਜਿੱਦ ਪੈ ਕੇ ਗਏ, ਨਹੀਂ ਤੁਹਾਨੂੰ ਮੈਂ ਕਰਕੇ ਦਿਖਾਊਂਗਾ ਜੋ ਮੈਂ ਸੋਚਿਆ, ਮੈਂ ਬਹੁਤ ਵੱਡਾ ਆਦਮੀ ਬਣ ਕੇ ਦਿਖਾਊਂਗਾ, ਬਹੁਤ ਨਾਮ ਕਮਾਊਂਗਾ, ਅਤੇ ਹੁਣ ਉਹ ਮਿਹਣੇ ਮਾਰਦੇ ਹੋਣ ਜਾਂ ਗੱਲਾਂ ਹੁੰਦੀਆਂ ਹੋਣ ਕਿ ਯਾਰ ਤੂੰ ਤਾਂ ਉੱਦਾਂ ਹੀ ਆ, ਮਤਲਬ ਤੈਨੂੰ ਉਦੋਂ ਸਮਝਾਇਆ ਸੀਗਾ, ਉਹ ਬੀਤਦੀ ਆ?
ਜੀ।
ਕਦੀ ਹੋਇਆ ਕਦੀ ਇੱਦਾਂ?
ਹਾਂ, ਹੋ ਜਾਂਦਾ ਭਾਜੀ, ਸਾਰੇ ਕਹਿੰਦੇ ਹੀ ਆ ਸੱਜਣ ਮਿੱਤਰ ਯਾਰ ਦੋਸਤ ਵੀ ਕਿ ਕੁਛ ਫਾਇਦਾ ਨਹੀਂ, ਪਰ ਉਹ ਸੋਚਦੇ ਰਹੇ ਕਿ ਚੱਲ ਯਾਰ ਨਹੀਂ ਗੇਮ ਕਰਾਂਗੇ, ਸਾਰੇ ਕਹਿੰਦੇ ਆ ਮਿਹਨਤ ਕਰਾਂਗੇ, ਮਿਹਨਤ ਨਾਲ ਸਭ ਕੁਛ ਹੋਊਗਾ, ਪਰ ਨਹੀਂ, ਉਹ ਹੁਣ ਲੱਗਦਾ ਕਿ ਉਹਨਾਂ ਦੀਆਂ ਗੱਲਾਂ ਸੱਚੀਆਂ ਸੀ ਕਿ ਸ਼ਾਇਦ ਅਸੀਂ ਉਸ ਟਾਈਮ ਗਲਤ ਸਾਂ, ਕਿ ਐਵੇਂ ਜਿੱਦ ਫੜ ਕੇ ਕਰਦੇ ਰਹੇ, ਜਿੱਦ ਫੜ ਕੇ ਕਰਦੇ ਰਹੇ, ਕਿਤੇ ਨਾ ਕਿਤੇ ਹੁਣ ਖੁਦ ਦੀ ਗਲਤੀ ਮਹਿਸੂਸ ਹੁੰਦੀ ਹੈ ਜੀ।
ਹੂੰ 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 ਹੂੰ। ਕਮਾਉਂਦਾ ਕੌਣ ਕੌਣ ਹੈ ਪਰਿਵਾਰ 'ਚੋਂ?
ਕਮਾਉਂਦਾ ਬਸ ਐਵੇਂ ਹੀ ਆ ਜੀ, ਚੱਲੀ ਜਾਂਦਾ ਜੀ ਮਾੜਾ ਚੰਗਾ ਗੁਜ਼ਾਰਾ। ਕਮਾਉਣ ਵਾਲਾ ਮੈਂ ਹੀ ਆ ਜੀ। ਹੁਣ ਦੇਖ ਲਓ ਫਾਦਰ ਸਾਹਿਬ ਵੀ 15 'ਚ ਐਕਸੀਡੈਂਟ ਹੋਇਆ ਉਹਨਾਂ ਤੋਂ, ਵੀ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ।